ਨਹੀਂ, ਮੈਂ ਤਾਂ ਦਵਾਈ ਭਰੀ ਆ।
ਹਾਂ ਸੱਚ, ਇੱਥੋਂ ਹੀ ਕਰਵਾਈ ਹੈ ਜੀ।
ਤੁਸੀਂ ਉਹਦੇ ਇੱਥੋਂ ਕਰਵਾਈ? ਉਹਦੇ ਮੈਂ ਇੱਕ ਟੀਕਾ ਭਰ ਗਿਆ ਸੀ ਤੇ ਮੈਂ ਤੁਹਾਨੂੰ ਕਹਿ ਗਿਆ ਸੀ ਵੀ ਟੀਕਾ ਭਰਾ ਦਿਓ। ਅਗਲੇ ਦਿਨ ਤੁਸੀਂ ਫੋਨ ਤਾਂ ਕੀਤਾ ਹੀ ਮੈਨੂੰ।
ਹਾਂ, ਅਗਲੇ ਦਿਨ ਫਿਰ।
ਤੁਸੀਂ ਇੱਥੋਂ ਹੀ ਭਰਾਤਾ, ਮੈਨੂੰ ਨਹੀਂ ਫੋਨ ਕੀਤਾ।
ਹਾਂ।
ਮੈਂ ਤੁਹਾਨੂੰ ਕਿਹਾ ਸੀ ਮੈਂ ਉਹ ਡਾਕਟਰ ਭੇਜ ਦੂੰਗਾ।
ਤੁਹਾਡਾ ਟੂਰ ਹੋਣਾ ਨਾ ਬਈ ਅਗਲੇ ਦਿਨ।
ਹਾਂ ਹਾਂ ਨਹੀਂ, ਮੈਂ ਤਾਂ ਫਿਰ ਸਪੈਸ਼ਲ ਤਾਂ ਬਈ ਆਉਂਦਾ ਵੀ ਨਹੀਂ ਆਇਆ, ਤੁਹਾਨੂੰ ਕਹਿੰਦਾ ਇੱਕ ਟੂਰ ਤੇ ਇਸ ਤੇ ਤਾਂ ਉਹ ਫਿਰ ਸਾਰਾ ਸ਼ਡਿਊਲ ਖਰਾਬ ਹੋ ਜਾਂਦਾ।
ਤੁਹਾਡਾ ਟੂਰ। ਇਹ ਵੀ ਦਵਾਈ।
ਬਾਕੀ ਮੈਂ ਲੇਟ ਹੋ ਜਾਣਾ ਹੀ ਆਉਂਦੇ ਨੇ, ਫਿਰ ਗੱਲ ਫੇਰ ਉੱਥੇ ਹੀ ਜਾ ਵੜਦੀ ਉਹਦੇ ਦਾ ਚਲੋ ਕੁਦਰਤੀ ਮੈਂ ਆਇਆ ਤੇ ਉਹ ਗਾਂ ਹੀਟ 'ਚ ਸੀ।
ਚੱਕਰ ਪੈ ਜਾਂਦਾ ਉਹ। ਜਮਾ ਮੌਕੇ ਤੇ ਯਾਰ, ਉਹ ਮੈਂ ਤਾਂ ਤੇਰੇ ਵਾਲੇ ਟੀਕੇ ਤੇ ਰਹੀ ਹੈ।
ਨਹੀਂ ਤਾਂ ਉਹਦੇ ਲਈ ਇਹ ਤਾਂ ਕਨਫਰਮ ਆ।
ਹਾਂ।
ਇਹ ਤਾਂ ਕਨਫਰਮ ਆ। ਤੁਸੀਂ ਇੱਥੋਂ ਦਾ ਫਿਰ ਡੇਢ ਸਾਲ ਹੋ ਗਿਆ ਭਰਾਈ
ਭਰਾਈ ਜਾਂਦਾ ਸੀ ਮੈਂ ਪਹਿਲਾਂ। ਹਾਂ, ਦਵਾਈ ਵੀ ਸਾਰਾ ਕੁਝ ਹੀ ਕੀਤਾ ਇੱਥੋਂ।
ਭਰਾਈ ਜਾਂਦੇ ਸੀ, ਡੇਢ ਸਾਲ ਹੋ ਗਏ।
ਸਪਲੀਮੈਂਟ ਬਾਈ ਮੈਂ ਇਹਨੂੰ ਦੂਜਾ ਉਹ ਬੋਵੀਮਨ ਜੀਐਲ ਵੀ ਦੇਤੀ ਤੁਹਾਡੇ ਕਹਿਣ ਤੋਂ ਮਗਰੋਂ, ਇਨਰ ਬੂਸਟ ਦੇਤਾ ਪੰਜ ਕਿਲੋ।
ਹਾਂ।
ਤੇ ਮਿਨਫਰਲੇਵ ਜਿਹੜਾ ਤੁਸੀਂ ਕਹਿੰਦੇ ਹੁੰਦੇ ਹੋ, ਉਹ ਵੀ ਦਿੱਤਾ ਮੈਂ ਦੋਵਾਂ ਨੂੰ।
ਹਾਂ ਹਾਂ, ਅੱਛਾ।
ਪੰਜ ਲੀਟਰ। ਹੁਣ ਮੈਂ ਡੀਵਾਰਮਿੰਗ ਵੀ ਕਰਦੇ ਰਹੀਦਾ ਇਹਦੀ।
ਇਹ ਵੀ ਗੱਭਣਾ।
ਠੀਕ ਹੈ।
ਦੋਵੇਂ ਹੀ ਰਾਸ ਆ ਗਈਆਂ।
ਹਾਂ, ਦੋਵੇਂ ਦੋਵੇਂ ਇੱਕ ਛੱਬੀ ਹਾਂ।
ਇੱਕੇ ਵਾਰੀ ਜੀ ਆ ਗਈਆਂ। ਹੂੰ, ਚੱਲ ਵਧੀਆ ਹੋ ਗਿਆ।